ਬਹੁਤ ਬਹੁਤ ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਉਮੀਦ ਕਰਦੀ ਹਾਂ ਤੁਸੀਂ ਸਾਰੇ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਆਪਾਂ ਗੱਲਾਂ ਕਰਨੀਆਂ ਆਪਣੇ ਬੱਚਿਆਂ ਦੇ ਬਾਰੇ ਵਿੱਚ। ਤੁਸੀਂ ਸਾਰੇ ਜਾਣਦੇ ਹੋ ਕਿ ਸਮਾਜ ਵਿੱਚ ਜੋ ਕੁਝ ਹੋ ਰਿਹਾ, ਤੁਹਾਡੇ ਤੋਂ ਵੀ ਲੁਕਿਆ ਨਹੀਂ, ਤੇ ਫਿਰ ਸਾਨੂੰ ਵੀ ਆਪਣੀਆਂ ਅੱਖਾਂ ਚਾਰ ਕਰ ਲੈਣੀਆਂ ਚਾਹੀਦੀਆਂ ਤੇ ਆਪਣੇ ਬੱਚਿਆਂ ਦਾ ਵੱਧ ਤੋਂ ਵੱਧ ਧਿਆਨ ਰੱਖਣਾ ਚਾਹੀਦਾ। ਹੁਣ ਕੁਝ ਭੈਣ ਭਰਾ ਕੀ ਕਰਦੇ, ਆਪਾਂ ਕੁਝ ਖਾਸ ਗੱਲਾਂ ਹੀ ਕਰਨੀਆਂ ਕਿ ਅਸੀਂ ਆਪਣੇ ਬੱਚਿਆਂ ਦੀ ਕੇਅਰ ਕਿਸ ਤਰ੍ਹਾਂ ਕਰੀਏ, ਕਿਹੜੀਆਂ-ਕਿਹੜੀਆਂ ਗੱਲਾਂ ਜਿੱਥੇ ਸਾਨੂੰ ਜ਼ਿਆਦਾ ਜ਼ਰੂਰਤ ਆਪਣੇ ਬੱਚਿਆਂ ਦਾ ਧਿਆਨ ਰੱਖਣ ਬਾਰੇ। ਹੁਣ ਕੁਝ ਭੈਣ ਭਰਾ ਕੀ ਕਰਦੇ, ਉਹ ਕੰਮਕਾਰ 'ਤੇ ਜਾਂਦੇ ਹੁੰਦੇ ਤੇ ਘਰ ਵਿੱਚ ਦਾਦਾ ਦਾਦੀ ਹੁੰਦੇ, ਜਿਨ੍ਹਾਂ ਕੋਲ ਬੱਚਿਆਂ ਨੂੰ ਰਹਿਣਾ ਪੈਂਦਾ ਜਾਂ ਬੱਚਿਆਂ ਨੂੰ ਛੱਡ ਕੇ ਜਾਂਦੇ ਆ। ਹੁਣ ਮੈਂ ਇੱਥੇ ਇਹ ਨਹੀਂ ਕਹਿੰਦੀ ਕਿ ਦਾਦਾ ਦਾਦੀ ਬੱਚਿਆਂ ਦਾ ਖਿਆਲ ਨਹੀਂ ਰੱਖਦੇ। ਦਾਦਾ ਦਾਦੀ ਬੱਚਿਆਂ ਨੂੰ ਬਹੁਤ ਪਿਆਰ ਕਰਦੇ ਹੁੰਦੇ, ਕਿਉਂਕਿ ਤੁਸੀਂ ਸੁਣਿਆ ਨਾ ਕਹਾਵਤ ਆ ਕਿ ਮੂਲ ਨਾਲੋਂ ਵਿਆਜ ਵੱਧ ਪਿਆਰਾ ਹੁੰਦਾ, ਤੇ ਫਿਰ ਉਹਨਾਂ ਨੂੰ ਇਹ ਪੋਤੇ ਪੋਤੀਆਂ ਵੱਧ ਪਿਆਰੇ ਹੁੰਦੇ। ਪਰ ਬੱਚਾ ਭਾਵੇਂ 4 ਸਾਲ ਦਾ ਹੋਵੇ ਤੇ ਭਾਵੇਂ 14 ਸਾਲ ਦਾ ਹੋਵੇ, ਮਾਂ ਬਾਪ ਦੀ ਨਿਗਾਹ ਹੇਠ ਹੀ ਰਹਿਣਾ ਚਾਹੀਦਾ ਆ। ਹੁਣ ਮਾਂ ਬਾਪ ਜੇਕਰ ਕੰਮਕਾਰ 'ਤੇ ਜਾਂਦੇ ਨੇ ਜਾਂ ਉਹਨਾਂ ਨੇ ਕਿਤੇ ਜਾਣਾ, ਤਾਂ ਕੁਝ ਜਗ੍ਹਾ ਇਹੋ ਜਿਹੀਆਂ ਹੁੰਦੀਆਂ ਜਿੱਥੇ ਬੱਚਿਆਂ ਨੂੰ ਨਾਲ ਨਹੀਂ ਲਿਜਾਇਆ ਜਾ ਸਕਦਾ ਹੁੰਦਾ। ਜਿਵੇਂ ਕਿਤੇ ਅਫਸੋਸ ਕਰਨ ਜਾਣਾ ਹੋਵੇ, ਕੋਈ ਚੰਗੀ ਮਾੜੀ ਜਗ੍ਹਾ 'ਤੇ ਜਾਣਾ ਹੋਵੇ, ਤੇ ਬੱਚੇ ਨਾਲ ਨਹੀਂ ਖੜਨੇ ਹੁੰਦੇ। ਤੇ ਫਿਰ ਬੱਚਿਆਂ ਨੂੰ ਸਕੂਲ ਭੇਜ ਕੇ ਤੇ ਫਿਰ ਪਿੱਛੋਂ ਹੀ ਜਾਣਾ ਚਾਹੀਦਾ ਆ। ਤੇ ਫਿਰ ਮਾਂ ਇਸ ਗੱਲ ਦਾ ਧਿਆਨ ਜ਼ਰੂਰ ਰੱਖੇ ਕਿ ਇਹ ਨਾ ਹੋਵੇ ਕਿ ਤੁਸੀਂ ਲੇਟ ਹੋ ਗਏ ਜੇ, ਤੇ ਜੇ ਘਰ ਵਿੱਚ ਦਾਦਾ ਦਾਦੀ ਵੀ ਨਹੀਂ ਆ ਤਾਂ ਤੁਸੀਂ ਗਵਾਂਢੀਆਂ ਨੂੰ ਫੋਨ ਕਰ ਦਿਓ ਕਿ ਸਾਡੇ ਬੱਚੇ ਘਰ ਆਉਣੇ ਜੇ ਤੇ ਮਾੜਾ ਜਿਹਾ ਧਿਆਨ ਰੱਖਿਓ। ਇਹ ਮਾੜੇ ਜਿਹੇ ਧਿਆਨ 'ਚ ਆਪਣੇ ਬੱਚਿਆਂ ਨੂੰ ਕਦੀ ਨਾ ਛੱਡੋ। ਕੋਸ਼ਿਸ਼ ਕਰੋ ਕਿ ਸਭ ਤੋਂ ਪਹਿਲਾਂ ਤੁਹਾਡੇ ਬੱਚਿਆਂ ਦੀ ਕੇਅਰ ਆ ਤੁਹਾਡੇ ਵਾਸਤੇ। ਤੇ ਤੁਸੀਂ ਕਿਤੇ ਵੀ ਗਏ ਹੋ ਨਾ, ਤਾਂ ਜਦੋਂ ਤੁਹਾਡੇ ਬੱਚਿਆਂ ਨੇ ਸਕੂਲ ਤੋਂ ਘਰ ਆਉਣਾ ਨਾ, ਤਾਂ ਮਾਂ ਬੱਚਿਆਂ ਦੇ ਆਉਣ ਤੋਂ ਪਹਿਲਾਂ ਹੀ ਘਰ ਹੋਣੀ ਚਾਹੀਦੀ ਆ। ਜਾਂ ਫਿਰ ਕਿਤੇ ਵੀ ਕੰਮਕਾਰ 'ਤੇ ਜਾਂਦੇ ਨੇ ਨਾ, ਤਾਂ ਉਹ ਇਸ ਗੱਲ ਦਾ ਧਿਆਨ ਜ਼ਰੂਰ ਰੱਖਣ ਕਿ ਜਦੋਂ ਵੀ ਬੱਚੇ ਘਰ ਹੋਣ ਜਾਂ ਬੱਚੇ ਸਕੂਲ ਤੋਂ ਆਉਣ, ਤਾਂ ਮਾਂ ਦਾ ਘਰ ਵਿੱਚ ਹੋਣਾ ਬੜਾ ਜ਼ਰੂਰੀ ਆ। ਹੁਣ ਇੱਥੇ ਸਵਾਲ ਇਹ ਉੱਠਦਾ ਕਿ ਤੁਸੀਂ ਕਹੋਗੇ ਕਿ ਘਰ ਵਿੱਚ ਦਾਦਾ ਦਾਦੀ ਹੁੰਦੇ ਆ, ਅਸੀਂ ਉਹਨਾਂ ਕੋਲ ਆਪਣੇ ਬੱਚਿਆਂ ਨੂੰ ਛੱਡ ਕੇ ਆਉਂਦੇ ਹਾਂ। ਜੇਕਰ ਦਾਦਾ ਦਾਦੀ ਘਰ ਵਿੱਚ ਹੈਗੇ, ਤੁਸੀਂ ਛੱਡ ਕੇ ਆਉਂਦੇ ਹੋ, ਚੰਗੀ ਗੱਲ ਆ, ਪਰ ਮੈਨੂੰ ਇੱਕ ਗੱਲ ਸੱਚ-ਸੱਚ ਦੱਸਿਓ ਕਿ ਕੀ ਗੱਲ ਤੁਹਾਡੇ ਬੱਚੇ ਆਪਣੇ ਦਾਦਾ ਦਾਦੀ ਕੋਲ ਕਿੰਨਾ ਕੁ ਡਰਦੇ ਆ? ਮੇਰੇ ਖਿਆਲ ਵਿੱਚ ਜੇਕਰ ਆਪਣੇ ਘਰਾਂ ਵਿੱਚ ਝਾਤੀ ਮਾਰੀਏ ਤਾਂ ਬੱਚੇ ਦਾਦੇ ਦਾਦੀਆਂ ਕੋਲੋਂ ਬਿਲਕੁਲ ਨਹੀਂ ਡਰਦੇ ਹੁੰਦੇ। ਕੋਈ ਵਿਰਲਾ ਵਾਂਝਾ ਪਰਿਵਾਰ ਹੀ ਹੋਵੇਗਾ ਜਿੱਥੇ ਬੱਚਿਆਂ ਨੂੰ ਦਾਦੇ ਦਾਦੀਆਂ ਦਾ ਡਰ ਹੋਵੇਗਾ, ਨਹੀਂ ਤੇ ਬਹੁਤ ਘੱਟ ਬੱਚੇ ਦਾਦੇ ਦਾਦੀਆਂ ਨੂੰ ਕੁਝ ਵੀ ਨਹੀਂ ਸਮਝਦੇ। ਉਹ ਇਸ ਕਰਕੇ ਕਿਉਂਕਿ ਦਾਦੇ ਦਾਦੀਆਂ ਨੇ ਇਹ ਮਾਹੌਲ ਨਹੀਂ ਵੇਖੇ ਜਿਹੜੇ ਹੁਣ ਵੇਖਣੇ ਪੈ ਰਹੇ ਆ। ਉਹ ਆਪਣੇ ਬੱਚਿਆਂ ਨੂੰ ਟੋਕਾ ਟਾਕੀ ਕਰਦੇ ਸੀ, ਚੰਡ ਕੇ ਰੱਖਦੇ ਸੀ ਤੇ ਪਾਲਦੇ ਸੀ।
ਪਰ ਜਦੋਂ ਅੱਜ ਦੇ ਬੱਚਿਆਂ ਨਾਲ ਉਹ ਟੋਕਾ ਟਾਕੀ ਕਰਦੇ ਆ ਨਾ, ਤਾਂ ਬੱਚੇ ਇਹ ਗੱਲਾਂ ਪਸੰਦ ਨਹੀਂ ਕਰਦੇ। ਬੱਚੇ ਇਹਨਾਂ ਗੱਲਾਂ ਤੋਂ ਖਿਝ ਜਾਂਦੇ ਆ, ਜਿਸ ਕਰਕੇ ਫਿਰ ਉਹ ਇਹਨਾਂ ਦਾਦੇ ਦਾਦੀਆਂ ਤੋਂ ਡਰਦੇ ਨਹੀਂ, ਉਹਨਾਂ ਦੇ ਕੰਟਰੋਲ 'ਚ ਨਹੀਂ ਰਹਿੰਦੇ। ਜਿਸ ਕਰਕੇ ਫਿਰ ਮਾਂ ਬਾਪ ਨੂੰ ਚਾਹੀਦਾ ਕਿ ਜਦੋਂ ਬੱਚੇ ਘਰ ਆ ਜਾਣ ਨਾ, ਤਾਂ ਮਾਂ ਘਰ ਵਿੱਚ ਮੌਜੂਦ ਜ਼ਰੂਰ ਹੋਵੇ। ਜੇਕਰ ਉਹ ਕਿਤੇ ਕੰਮਕਾਰ 'ਤੇ ਗਈ ਜਾਂ ਉੱਦਾਂ ਕਿਤੇ ਗਈ ਹੈ ਨਾ, ਤਾਂ ਫਿਰ ਉਹ ਉਸ ਟਾਈਮ ਤੱਕ ਘਰ ਵਾਪਸ ਜ਼ਰੂਰ ਆ ਜਾਏ, ਕਿਉਂਕਿ ਜੋ ਕੁਝ ਵੀ ਸਮਾਜ 'ਚ ਹੋ ਰਿਹਾ ਆ ਨਾ, ਇਹ ਦੂਰ ਦੂਰ ਸੁਣਿਆ ਜ਼ਰੂਰ ਜਾ ਰਿਹਾ, ਅਤੇ ਕਿਤੇ ਇਹ ਨਾ ਹੋਵੇ ਕਿ ਇਹ ਗੱਲਾਂ ਸਾਡੇ ਘਰ ਵਿੱਚ ਆਣ ਵੜਨ, ਅਤੇ ਫਿਰ ਅਸੀਂ ਪਹਿਲਾਂ ਹੀ ਆਪਣੇ ਬੱਚਿਆਂ ਦੀ ਰਖਵਾਲੀ ਕਰਨੀ ਸ਼ੁਰੂ ਕਰ ਦਈਏ। ਕਿਉਂਕਿ bache ਕੀ ਹੁੰਦੇ ਕਿ ਜਦੋਂ ਬੱਚੇ ਥੋੜ੍ਹੇ ਸਿਆਣੇ ਹੋ ਜਾਂਦੇ ਆ ਨਾ, ਤਾਂ ਫੋਨ ਤਾਂ ਹਰ ਬੱਚੇ ਕੋਲ ਆ, ਇਹ ਗੱਲ ਤਾਂ ਕਿਸੇ ਕੋਲੋਂ ਵੀ ਲੁਕੀ ਛਿਪੀ ਨਹੀਂ ਆ। ਅਤੇ ਫਿਰ ਬੱਚੇ ਤਾਂ ਮਾਂ ਬਾਪ ਦੀਆਂ ਅੱਖਾਂ ਵਿੱਚ ਵੀ ਘੱਟਾ ਪਾ ਦਿੰਦੇ ਆ ਅਤੇ ਉਹ ਫੋਨ ਵਿੱਚ ਪਤਾ ਨਹੀਂ ਕੀ ਕੁਝ ਵੇਖਦੇ ਰਹਿੰਦੇ ਆ। ਤਾਂ ਹੀ ਅਸੀਂ ਅੱਗੇ ਵੀ ਵੀਡੀਓਜ਼ ਕੀਤੀਆਂ ਸੀ ਕਿ ਮਾਂ ਦੀਆਂ ਚਾਰ ਅੱਖਾਂ ਹੋਣੀਆਂ ਚਾਹੀਦੀਆਂ, ਕਿ ਤਾਂ ਕਿ ਉਹ ਆਉਂਦੀ ਜਾਂਦੀ ਆਪਣੇ ਬੱਚਿਆਂ ਵੱਲ ਜ਼ਰੂਰ ਵੇਖੇ ਕਿ ਉਹ ਕੀ ਵੇਖ ਰਹੇ ਆ ਅਤੇ ਕੀ ਕਰ ਰਹੇ ਆ। ਅਤੇ ਫਿਰ ਬੱਚੇ ਤਾਂ ਅੱਗੇ ਕਹਿੰਦੇ ਕਿ ਸਾਨੂੰ ਟੋਕਾ ਟਾਕੀ ਘਰ ਵਿੱਚ ਹੋਣੀ ਆ, ਤਾਂ ਮਾਂ ਤਾਂ ਘਰੋਂ ਗਈ ਹੋਵੇ ਤਾਂ ਚੰਗਾ ਵਾ, ਦਾਦੇ ਦਾਦੀ ਤੋਂ ਅਸੀਂ ਉੱਦਾਂ ਨਹੀਂ ਡਰਦੇ ਅਤੇ ਫੋਨ ਵਿੱਚ ਲੱਗੇ ਰਹੀਏ, ਸਾਨੂੰ ਕੋਈ ਰੋਕਣ ਵਾਲਾ ਤਾਂ ਘਰ ਵਿੱਚ ਨਾ ਹੋਵੇ। ਪਰ ਮਾਂ ਨੂੰ ਇਹ ਸਾਰੀਆਂ ਗੱਲਾਂ ਦਾ ਧਿਆਨ ਜਿਹੜਾ ਉਹ ਰੱਖਣਾ ਪੈਣਾ ਆ। ਆਪਣੇ ਬੱਚਿਆਂ ਨੂੰ ਚੰਗੀ ਸੇਧ ਦੇਣ ਵਾਸਤੇ ਮਾਂ ਨੂੰ ਹਰ ਕਦਮ, ਹਰ ਵਕਤ ਇਹ ਜਾਣਕਾਰੀ ਜ਼ਰੂਰ ਲੈਣੀ ਚਾਹੀਦੀ, ਜ਼ਰੂਰ ਰੱਖਣੀ ਚਾਹੀਦੀ ਆ ਕਿ ਇਹ ਸਮਾਂ ਬਹੁਤ ਨਾਜ਼ੁਕ ਚੱਲ ਰਿਹਾ ਅਤੇ ਮੈਂ ਆਪਣੇ ਬੱਚਿਆਂ ਦੀ ਪਰਵਰਿਸ਼ ਕਿਵੇਂ ਕਰਨੀ ਆ, ਮੈਂ ਆਪਣੇ ਬੱਚਿਆਂ ਦੀ ਕੇਅਰ ਕਿਵੇਂ ਕਰਨੀ ਆ, ਤਾਂ ਕਿ ਕੋਈ ਮਾੜੀ ਘਟਨਾ ਨਾ ਵਾਪਰ ਜਾਵੇ। ਅਤੇ ਕਦੇ ਵੀ ਇਹੋ ਜਿਹਾ ਮੌਕਾ ਨਾ ਛੱਡੋ ਕਿ ਅਸੀਂ ਇਹ ਇਗਨੋਰ ਕਰ ਦਈਏ ਕਿ ਕੋਈ ਗੱਲ ਨਹੀਂ, ਬੱਚੇ ਵੱਡੇ, ਘਰ ਆ ਹੀ ਜਾਣਾ ਆ ਅਤੇ ਅਸੀਂ ਥੋੜ੍ਹਾ ਲੇਟ ਚੱਲ ਜਾਂਗੇ, ਕਿਤੇ ਅਸੀਂ ਸਦਾ ਲਈ ਲੇਟ ਨਾ ਹੋ ਜਾਈਏ। ਇਸ ਕਰਕੇ ਇਹਨਾਂ ਗੱਲਾਂ ਦਾ ਧਿਆਨ ਜ਼ਰੂਰ ਰੱਖੋ। ਬੱਚਿਆਂ ਦੇ ਘਰ ਹੋਣ, ਮੌਜੂਦ ਹੋਣ, ਤਾਂ ਮਾਂ ਨਾਲ ਮੌਜੂਦ ਜ਼ਰੂਰ ਹੋਵੇ। ਭਾਵੇਂ ਤੁਸੀਂ ਕੋਈ ਕੰਮਕਾਰ ਹੀ ਕਰਦੇ ਹੋ ਅਤੇ ਆਪਣੇ ਕੰਮਕਾਰ ਨੂੰ ਇਸ ਤਰੀਕੇ ਨਾਲ ਸੈੱਟ ਕਰ ਲਵੋ ਕਿ ਜਦੋਂ ਤੁਹਾਡੇ ਬੱਚੇ ਘਰ ਹੋਣ, ਘਰ ਪਹੁੰਚਣ, ਤਾਂ ਤੁਸੀਂ ਵੀ ਆਪਣੇ ਘਰ ਜ਼ਰੂਰ ਪਹੁੰਚੋ। ਅਤੇ ਦੂਜੀ ਗੱਲ, ਬੱਚਿਆਂ ਦੀ ਇਹ ਉਮਰ 'ਤੇ ਡਿਪੈਂਡ ਨਹੀਂ ਕਰਦਾ ਕਿ ਹਾਂ ਬੱਚਾ ਛੋਟਾ ਆ ਜਾਂ ਵੱਡਾ ਆ। ਬੱਚਾ ਭਾਵੇਂ 4 ਸਾਲ ਦਾ ਆ ਅਤੇ ਭਾਵੇਂ 14 ਸਾਲ ਦਾ ਆ, ਭਾਵੇਂ ਧੀ ਆ ਅਤੇ ਭਾਵੇਂ ਪੁੱਤਰ ਆ, ਨਿਗਰਾਨੀ ਦੋਨਾਂ ਦੀ ਹੀ ਕਰਨੀ ਪੈਣੀ ਆ। ਸੋ ਉਮੀਦ ਕਰਦੀ ਹਾਂ ਕਿ ਤੁਹਾਡੇ ਨਾਲ ਕੀਤੀਆਂ ਇਹ ਗੱਲਾਂ ਤੁਹਾਨੂੰ ਜ਼ਰੂਰ ਪਸੰਦ ਆਉਣਗੀਆਂ। ਅਤੇ ਮੇਰਾ ਤੁਹਾਡੇ ਨਾਲ ਇਹ ਗੱਲਾਂ ਸਾਂਝੀਆਂ ਕਰਨ ਦਾ ਸਿਰਫ ਇਹੀ ਮਕਸਦ ਸੀ ਕਿ ਸਾਡੇ ਬੱਚੇ ਸਹੀ ਰਹਿਣ, ਸਾਡੇ ਬੱਚੇ ਸਿਹਤਮੰਦ ਤੰਦਰੁਸਤ ਰਹਿਣ, ਸਾਡੇ ਬੱਚਿਆਂ 'ਤੇ ਕਿਤੇ ਕੋਈ ਮਾੜੀ ਘੜੀ ਨਾ ਆ ਜਾਵੇ, ਕਿਉਂਕਿ ਮਾਂ ਬਾਪ ਵਾਸਤੇ ਸਭ ਤੋਂ ਪਹਿਲੀ ਵੱਡੀ ਜ਼ਿੰਮੇਵਾਰੀ ਬੱਚੇ ਹੁੰਦੇ ਨੇ। ਅਤੇ ਫਿਰ ਆਪਣੇ ਬੱਚਿਆਂ ਲਈ ਇਹਨਾਂ ਗੱਲਾਂ ਦਾ ਧਿਆਨ ਜਿਹੜਾ ਉਹ ਹਰ ਮਾਂ ਬਾਪ ਨੂੰ ਜ਼ਰੂਰ ਰੱਖਣਾ ਚਾਹੀਦਾ। ਸੋ ਆਸ ਕਰਦੀ ਹਾਂ ਤੁਹਾਨੂੰ ਵਿਚਾਰ ਜ਼ਰੂਰ ਪਸੰਦ ਆਉਣਗੇ। ਖੁਸ਼ ਰਹੋ, ਤੰਦਰੁਸਤ ਰਹੋ।